ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਜੀਤ ਕੌਰ ਹੈ। ਮੇਰੇ ਪਿੰਡ ਦਾ ਨਾਮ ਪੋਪਨਾ ਹੈ ਜੀ। ਮੇਰੇ ਕਿਸਾਨੀ ਅੰਦੋਲਨ ਦੌਰਾਨ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਜੋ ਰੁਜ਼ਗਾਰ ਦਿੱਤਾ ਹੈ ਤੇ ਉਸ ਰੁਜ਼ਗਾਰ ਨਾਲ ਸਾਡੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਹੈ। ਸਰ, ਮੇਰੇ ਪਾਪਾ ਪਹਿਲਾਂ ਗੌਰਮੈਂਟ ਜੌਬ ਕਰਦੇ ਸੀ ਤੇ ਉਹ ਰਿਟਾਇਰ ਹੋ ਚੁੱਕੇ ਸਨ। ਪਰਿਵਾਰ ਦਾ ਗੁਜ਼ਾਰਾ ਉਹਨਾਂ ਦੀ ਰਿਟਾਇਰਮੈਂਟ ਦੇ ਨਾਲ ਚੱਲਦਾ ਸੀ ਤੇ ਉਹ ਖੇਤੀਬਾੜੀ ਦਾ ਨਾਲ ਆਪਣਾ ਕੰਮ ਕਰਦੇ ਸੀ ਤੇ ਮੈਂ ਆਪਣਾ ਸਟਿਚਿੰਗ ਦਾ ਕੰਮ ਕਰਦੀ ਸੀ। ਮੇਰੇ ਪਿਤਾ ਦੀ ਡੈਥ ਤੋਂ ਬਾਅਦ ਸਾਨੂੰ ਕਿਸਾਨੀ ਕਰਨਾ ਬਹੁਤ ਔਖਾ ਹੋ ਗਿਆ ਸੀ ਤੇ ਜਿਸ ਕਾਰਨ ਸਾਡੇ ਪਰਿਵਾਰ ਦਾ ਗੁਜ਼ਾਰਾ ਨਹੀਂ ਹੋ ਰਿਹਾ ਸੀ। ਮੇਰੇ ਦੋ ਬੱਚੇ ਹਨ ਤੇ ਮੇਰੇ ਪਰਿਵਾਰ ਵਿੱਚ ਮੇਰੀ ਮਦਰ ਸੀ ਤੇ ਮੇਰੀ ਦਾਦੀ ਸੀ ਤੇ ਸਾਡਾ ਹੁਣ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਹੈ ਮੇਰੀ ਜੌਬ ਨਾਲ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਧਰਨੇ ਤੇ ਗਏ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ। ਦਿੱਲੀ ਗਏ ਵੇ ਸੀ ਜੀ। ਸੀਐਮ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮੇਰੀ ਸੈਲਰੀ ਮਿਲਣ ਨਾਲ ਗੁਜ਼ਾਰਾ ਹੋਊਗਾ। ਸਾਡੇ ਕੋਲ ਪ੍ਰੋਪਰ ਫੋਨ ਆਇਆ ਜੀ, ਸਾਨੂੰ ਨਹੀਂ ਇੱਥੇ ਪਤਾ ਇੱਥੇ ਕੀ ਹੋਇਆ ਕੀ ਨਹੀਂ ਹੋਇਆ। ਘਰ ਦਾ ਰੁਜ਼ਗਾਰ ਬਹੁਤ ਔਖਾ ਚੱਲਦਾ ਸੀ ਮੇਰਾ ਜੀ। ਮੈਂ ਘਰ ਦਾ ਕੰਮ ਕਰਦੀ ਸੀ ਜੀ, ਉਹ ਮੇਰੇ ਕਿਸਾਨ ਖੇਤੀ ਕਰਦੇ ਨੇ ਜੀ। ਮੈਨੂੰ ਸਰਕਾਰ ਦੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਉਹਨਾਂ ਨੇ ਮੇਰੀ ਮਦਦ ਕੀਤੀ।
ਤੇ ਅਸੀਂ ਸੀਐਮ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜੌਬ ਦਿੱਤੀ ਹੈ ਤੇ ਇਸ ਜੌਬ ਨਾਲ ਮੇਰਾ ਤੇ ਮੇਰੇ ਬੱਚਿਆਂ ਦਾ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਹੈ।
ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲੂਗਾ ਜੀ। ਧੰਨਵਾਦ ਸਰਕਾਰ ਦਾ ਜੀ, ਸਾਡੀ ਭਗਵੰਤ ਮਾਨ ਨੇ ਜਿਹੜੀ ਸਾਡੀ ਮਦਦ ਕੀਤੀ ਹੈ।